ਅੰਮ੍ਰਿਤਸਰ ਨਗਰ ਨਿਗਮ ਦੀਆਂ ਚੋਣਾਂ ਵਿੱਚ ਵਾਰਡ ਨੰਬਰ 66 ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਅਨਿਲ ਕੁਮਾਰ ਬਿੱਟੂ ਵਸੀਕਾ ਨਵੀਸ ਨੇ ਅੱਜ ਆਪਣੀ ਵਾਰਡ ਵਿੱਚ ਇਲਾਕਾ ਆਦਰਸ਼ ਨਗਰ ਵਿੱਚ ਸਾਬਕਾ ਕੌਂਸਲਰ ਦਵਿੰਦਰ ਪਹਿਲਵਾਨ ਅਤੇ ਰਕੇਸ਼ ਲੱਖੀ ਜੀ ਦੇ ਨਾਲ ਡੋਰ ਟੂ ਡੋਰ ਚੋਣ ਪ੍ਰਚਾਰ ਕੀਤਾ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਅੱਜ ਦੀ ਤਰੀਕ 'ਚ ਸਭ ਤੋਂ ਮੁਸ਼ਕਲ ਹੈਗਾ ਕਿਸੇ ਲਈ ਟਾਈਮ ਕੱਢਣਾ। ਉਹ ਟਾਈਮ ਬਹੁਤ ਕੀਮਤੀ ਹੈ। ਅੱਜ ਮੇਰੇ ਸੱਜਣਾਂ ਨੇ ਜਿਹੜਾ ਮੇਰੇ ਲਈ ਟਾਈਮ ਕੱਢਿਆ ਨਾ, ਉਹ ਮੇਰੇ ਉੱਪਰ ਬਹੁਤ ਵੱਡਾ ਰਿਣ ਹੈ ਸਮਝਦਾ ਮੈਂ। ਔਰ ਮੈਂ ਰਿਣ ਕਿਸ ਤਰ੍ਹਾਂ ਉਤਾਰਨਾ ਹੈ, ਇਹ ਮੈਂ ਜਿੱਤਣ ਤੋਂ ਬਾਅਦ ਸੋਚਾਂਗਾ, ਕਿਉਂਕਿ ਇਹ ਸਾਰੇ ਹੀ ਮੇਰੇ ਜਿਹੜੇ ਭੈਣ ਭਰਾ ਨੇ, ਮੇਰੇ ਆਪਣੇ ਭਲਵਾਨ ਜੀ ਨੇ, ਅੱਜ ਜਿਹੜੇ ਇਲਾਕੇ 'ਚ ਮੈਨੂੰ ਲੈ ਕੇ ਆਇਆ, ਮੈਨੂੰ ਤੇ ਇਹ ਨਹੀਂ ਪਤਾ ਲੱਗਾ ਕਿ ਮੈਂ ਕੈਂਡੀਡੇਟ ਹਾਂ ਕਿ ਇਹਨਾਂ ਦਾ ਪਰਿਵਾਰ ਦਾ ਮੈਂਬਰ ਹਾਂ। ਔਰ ਮੈਨੂੰ ਮੇਰੇ ਖਿਆਲ 'ਚ ਕੋਈ ਜ਼ਿਆਦਾ ਜ਼ੋਰ ਲਾਉਣ ਦੀ ਲੋੜ ਨਹੀਂ ਪੈਣੀ, ਜ਼ਰੂਰਤ ਨਹੀਂ ਪੈਣੀ। ਮੇਰਾ ਇਹਨਾਂ ਨੇ ਬੜਾ ਅੱਛਾ ਇੰਤਜ਼ਾਮ ਕੀਤਾ ਹੈ, ਘਰੋਂ ਘਰੀ ਹਰ ਘਰ ਦੇ ਵਿੱਚ ਇਹਨਾਂ ਨੇ ਮੇਰਾ ਬੜਾ ਪ੍ਰਚਾਰ ਕੀਤਾ ਹੈ। ਔਰ ਮੈਂ ਸ਼ੁਕਰਗੁਜ਼ਾਰ ਹਾਂ ਉਸ ਪਰਮਾਤਮਾ ਦਾ, ਉਸ ਲੀਡਰਸ਼ਿਪ ਦਾ, ਆਪਣੇ ਮੈਂਬਰਾਂ ਦਾ, ਜਿਨ੍ਹਾਂ ਨੇ ਮੈਨੂੰ ਇਸ ਟਿਕਟ ਨਾਲ ਨਵਾਜਿਆ। ਔਰ ਮੈਂ ਪੂਰੀ ਕੋਸ਼ਿਸ਼ ਹੈ ਮੇਰੀ ਪਰਮਾਤਮਾ ਅੱਗੇ ਹੱਥ ਜੋੜ ਕੇ ਕਿ ਮੈਂ ਟਿਕਟ ਬੀਜੇਪੀ ਦੀ ਝੋਲੀ 'ਚ ਪਾਵਾਂਗਾ, ਆਪਣੇ ਸੱਜਣਾਂ ਦੀ ਦਇਆ ਨਾਲ, ਆਪਣੇ ਸਾਥੀਆਂ ਦੀ ਦਇਆ ਨਾਲ। ਭਲਵਾਨ ਜੀ ਦਾ ਆਸ਼ੀਰਵਾਦ ਮੇਰੇ ਸਿਰ ਤੇ ਚਾਹੀਦਾ ਹੈ, ਮੇਰੇ ਸੱਜਣਾਂ ਦਾ ਚਾਹੀਦਾ, ਔਰ ਟਿਕਟ ਕਿਤੇ ਨਹੀਂ ਜਾਏਗੀ।
ਇਲਾਕਾ ਵਾਸੀਆਂ ਨੂੰ ਕੋਈ ਮੁਸ਼ਕਲ ਆ ਰਹੀ ਹੈ?
ਇਲਾਕਾ ਨਿਵਾਸੀਆਂ ਦੀ ਜਿਹੜਾ ਮੁਸ਼ਕਲਾਂ ਨੇ ਭਾਜੀ, 21 ਤੋਂ ਬਾਅਦ ਸ਼ੁਰੂ ਕਰ ਦੇਣੀ ਹੈ ਹੱਲ ਕੱਢਣੀਆਂ। ਜੋ ਪਿੱਛੇ ਹੋ ਗਿਆ ਉਹ ਸਾਨੂੰ ਪਤਾ ਹੈ, ਔਰ ਜਿਹਨੇ ਕੰਮ ਕੀਤਾ ਹੈ, ਉਹ ਤੇ ਦੁਬਾਰਾ ਆ ਜਾਏਗਾ, ਜਿਹਨੇ ਨਹੀਂ ਕੀਤਾ ਉਹਨੂੰ 21 ਤੋਂ ਬਾਅਦ ਪਤਾ ਲੱਗ ਜਾਏਗਾ। 21 ਰਾਤ ਨੂੰ ਹੀ ਪਤਾ ਲੱਗ ਜਾਏਗਾ ਕਿ ਆਪਾਂ ਨੂੰ ਕੋਈ ਗਲਤੀਆਂ ਕਿੱਥੇ ਹੋਈਆਂ ਨੇ, ਔਰ ਅਗਾਂਹ ਗਲਤੀਆਂ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਔਰ ਇਹ ਇਲਾਕਾ ਮੇਰਾ ਕੋਈ ਵੀ ਉਮੀਦਵਾਰ ਜਾਂ ਮੇਰੇ ਕੋਈ ਵੋਟਰਾਂ ਦਾ ਮਸਲਾ ਨਹੀਂ ਹੈਗਾ, ਸਾਰੇ ਮੇਰੇ ਮੈਂਬਰ ਨੇ, ਮੇਰਾ ਪਿਆਰ ਸ਼ੁਰੂ ਤੋਂ ਹੀ ਇਹਨਾਂ ਨਾਲ ਹੈ।
ਪਰ ਭਾਈ, ਮੌਜੂਦਾ ਸਰਕਾਰ ਨੇ ਵਾਅਦੇ ਬਹੁਤ ਕੀਤੇ ਨੇ।
ਚਲੋ, ਮਸਲਾ ਹੈਗਾ ਕਿ 21 ਤਰੀਕ ਨੂੰ ਪਤਾ ਲੱਗ ਜਾਏਗਾ ਜੀ, ਜੋ ਜਿਸ ਨੇ ਵਾਅਦਾ ਨਿਭਾਇਆ ਉਹਨੂੰ ਵੀ ਪਤਾ ਲੱਗ ਜਾਏਗਾ, ਜਿਹਨੇ ਨਹੀਂ ਨਿਭਾਇਆ ਉਹਨੂੰ ਵੀ ਪਤਾ ਲੱਗ ਜਾਏਗਾ।
ਵੋਟਰਾਂ ਨੂੰ ਕੀ ਅਪੀਲ ਕਰਦੇ?
ਸਾਡਾ ਫੋਕਸ ਹੈਗਾ ਸਾਡੀ ਪਾਰਟੀ ਤੇ, ਸਾਡੇ ਸਾਰੇ ਜਿੰਨੇ ਵੀ ਵਰਕਰ ਨੇ ਉਹਨਾਂ ਤੇ। ਅਸੀਂ ਕੋਸ਼ਿਸ਼ ਕਰਨੀ ਹੈ ਕਿ ਆਪਣੀ ਟਿਕਟ ਕਢਾ ਕੇ ਪਾਰਟੀ ਦੀ ਝੋਲੀ 'ਚ ਪਾਈਏ।
ਠੀਕ, ਧੰਨਵਾਦ।
ਔਰ ਤੁਹਾਡੇ ਚੈਨਲ ਦਾ ਵੀ ਸ਼ੁਕਰੀਆ, ਜਿਨ੍ਹਾਂ ਨੇ ਸਾਡਾ ਮੀਡੀਆ ਨੇ ਇੰਨਾ ਵੱਡਾ ਪ੍ਰਚਾਰ ਕੀਤਾ ਔਰ ਦਿਨ ਰਾਤ ਲੱਗੇ ਹੋਏ ਨੇ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਵੋਟਰਾਂ ਨੂੰ ਇਹੀ ਅਪੀਲ ਕਰਦੇ ਕਿ ਵੱਧ ਚੜ੍ਹ ਕੇ ਵੋਟਾਂ ਪਾਓ ਬਾਕੀ ਅਸੀਂ ਸਾਂਭ ਲਾਂਗੇ ਆਪੇ।
ਧੰਨਵਾਦ।
ਮੈਂ ਹਰਿੰਦਰ ਕੁਮਾਰ ਸ਼ਰਮਾ, ਰਿਟਾਇਰਡ ਟੀਚਰ।
ਕੀ ਕਹਿਣਾ ਚਾਹੁੰਦੇ ਬਿੱਟੂ ਭਾਈ ਜਿਹੜੇ ਚੋਣ ਲੜ
ਅੱਜ ਅਨਿਲ ਕੁਮਾਰ ਬਿੱਟੂ ਜੀ ਸਾਡੇ ਗ੍ਰਹਿ ਵਿਖੇ ਆਏ ਹਨ। ਮੈਂ ਇਹਨਾਂ ਦਾ ਬੜਾ ਸਵਾਗਤ ਕਰਦਾ ਹਾਂ ਔਰ ਆਏ ਹੋਏ ਸਾਰੇ ਸੱਜਣਾਂ ਦਾ ਵੀ ਬੜਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇੱਥੇ ਆ ਕੇ ਤੇ ਸਾਡੀ ਹੌਸਲਾ ਅਫਜ਼ਾਈ ਜਿਹੜੀ ਕੀਤੀ। ਅਸੀਂ ਮੁਹੱਲੇ ਵੱਲੋਂ, ਸਾਰੇ ਭਰਾਵਾਂ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਪੂਰਨ ਤਨਦੇਹੀ ਦੇ ਨਾਲ ਤਨੋਂ ਮਨੋਂ ਹੋ ਕੇ ਵੱਧ ਤੋਂ ਵੱਧ ਵੋਟਾਂ ਪਵਾਵਾਂਗੇ, ਇਹਨਾਂ ਨੂੰ ਕਾਮਯਾਬ ਕਰਾਂਗੇ। ਇਹ ਮੇਰੇ ਦੋਸਤ ਨਹੀਂ, ਇਹ ਮੇਰੇ ਸਟੂਡੈਂਟਸ ਵੀ ਨੇ, ਮੇਰੇ ਕੋਲੋਂ ਪੜ੍ਹੇ ਵੀ ਨੇ, ਮੇਰੇ ਭਣੇਵੇਂ ਵੀ ਨੇ, ਭੈਣ ਦੇ ਲੜਕੇ ਵੀ ਨੇ, ਮੇਰੇ ਭਣੇਵੇਂ ਵੀ ਨੇ। ਮੈਨੂੰ ਇਹਨਾਂ 'ਤੇ ਬੜਾ ਮਾਣ ਆ, ਫਖਰ ਆ ਔਰ ਇਹ ਹਰ ਤਰ੍ਹਾਂ ਦੇ ਨਾਲ ਸਾਡੀ ਮੁਹੱਲੇ ਦੇ ਧਿਆਨ ਕਰਨਗੇ ਔਰ ਰਹਿਨੁਮਾਈ ਕਰਨਗੇ ਔਰ ਕਾਮਯਾਬ ਹੋਣਗੇ। ਮੈਂ ਸਾਰਿਆਂ ਨੂੰ ਫਿਰ ਅਪੀਲ ਕਰਨਾ ਇੱਕ ਵਾਰ ਕਿ ਇਹਨਾਂ ਨੂੰ, ਅਨਿਲ ਜੀ ਨੂੰ ਵੋਟਾਂ ਪਾ ਕੇ ਤੇ ਕਾਮਯਾਬ ਕੀਤਾ ਜਾਵੇ।
ਨਾਮ ਬੋਲ ਕੇ ਜੀ ਪਹਿਲਾਂ ਆਪਣਾ, ਜਿਹੜੇ ਅੱਜ ਅਨਿਲ ਕੁਮਾਰ ਬਿੱਟੂ ਜੀ ਆਏ ਨੇ, ਕੀ ਕਹਿਣਾ ਚਾਹੋਗੇ ਜੀ?
ਵੇਖੋ ਜੀ, ਮੈਨੂੰ ਤੇ ਇੱਕ ਛੋਟਾ ਜਿਹਾ ਮੈਸੇਜ ਦੇਣ ਤੇ ਮੇਰੇ ਭਰਾ ਨੇ ਅੱਜ ਸਾਰੀਆਂ ਰੂਹਾਂ ਮਿਲਾਤੀਆਂ ਵਾ। ਮੈਂ ਕਹਿੰਦਾ ਇਹ ਤੋਂ ਉੱਤੇ ਮੈਸੇਜ ਹੀ ਕੋਈ ਨਹੀਂ ਹੈਗਾ। ਮੈਂ ਦਵਿੰਦਰ ਪਹਿਲਵਾਨ, ਵਾਰਡ ਨੰਬਰ 74 ਤੋਂ ਜੋ ਕੌਂਸਲਰ ਹਾਂ। ਅੱਜ ਮੈਨੂੰ ਇਹ ਲੱਗਣ ਡਿਆ ਵੀ ਜਿਸ ਤਰ੍ਹਾਂ ਵਾਕਈ ਫਿਰ ਮੈਂ ਦੁਬਾਰਾ ਤੋਂ ਇਲੈਕਸ਼ਨ ਲੜਨ ਡਿਆ ਵਾਂ। ਇੰਨਾ ਜ਼ਿਆਦਾ ਉਤਸ਼ਾਹ, ਇੰਨਾ ਜ਼ਿਆਦਾ ਲੋਕਾਂ ਦਾ ਪਿਆਰ ਵੀ ਮੈਂ ਹੈਰਾਨ ਹੋ ਗਿਆ। ਫਿਰ ਸਾਡੇ ਜਿੱਥੇ ਜਿੱਥੇ ਕੈਂਡੀਡੇਟ ਜਾ ਰਹੇ ਨੇ, ਸਭ ਤੋਂ ਵੱਡੀ ਗੱਲ ਇਹ ਆ, ਜੋ ਇੱਕ ਬੀਜੇਪੀ ਦਾ ਪਲਾਨ ਆ ਕਿ ਕੈਂਡੀਡੇਟ ਸਾਫ਼ ਦੇਣਾ। ਤੁਸੀਂ ਜਿੱਥੇ ਮਰਜ਼ੀ, ਜਿੱਥੋਂ ਜਿੱਥੋਂ ਤੱਕ ਮੇਰੀ ਆਵਾਜ਼ ਜਾਣ ਡਈ ਆ, ਮੇਰੇ ਭੈਣ ਭਰਾ ਇਹ ਗੱਲਾਂ ਨੂੰ ਸੁਣਨ ਡੇ ਆ, ਵੇਖੋ ਇਸ ਗੱਲ ਨੂੰ ਬਰਾਬਰ ਤੇ ਸਾਰਿਆਂ ਬਾਰੇ ਸੋਚਣਾ ਵਾ ਵੀ ਕੈਂਡੀਡੇਟ ਸਾਫ਼ ਕਿੱਥੇ ਆ। ਕੋਈ ਨਸ਼ੇ ਵਾਲਾ, ਕੋਈ ਆਪ ਨਸ਼ਾ ਕਰਨ ਵਾਲਾ ਜਾਂ ਲੋਕਾਂ ਨੂੰ ਕਰਾਉਣ ਵਾਲਾ, ਮੇਰੇ ਭੈਣ ਭਰਾਓ ਨਾ ਚੁਣ ਲਿਓ ਵੀ ਆਪਾਂ ਨੂੰ ਬਾਅਦ ਚ ਬੜੀਆਂ ਪੀੜ੍ਹੀ ਦਰ ਪੀੜ੍ਹੀ ਇਹ ਪਛਤਾਵਾ ਰਹਿ ਜਾਂਦਾ ਵਾ ਵੀ ਅਸੀਂ ਗਲਤੀ ਕਰ ਬੈਠੇ ਹਾਂ। ਇਹ ਗਲਤੀ 5 ਸਾਲਾਂ ਦੀ ਨਹੀਂ ਹੁੰਦੀ, ਇਹ ਗਲਤੀ ਤੈਅ ਉਮਰ ਤੱਕ ਹੁੰਦੀ ਆ। ਜਿਹੜੇ ਵੀ ਸਾਡੇ ਭੈਣ ਭਰਾ ਗਾਂਹ ਬੱਚੇ, ਉਹਨਾਂ ਨੂੰ ਅਸੀਂ ਸੇਧ ਦੇਣੀ ਆ। ਜੇ ਅੱਜ ਮੈਨੂੰ ਗੁਰੂ ਨਾਨਕਪੁਰੇ ਤੋਂ ਜਿਤਾ ਕੇ ਦਿੱਲੀ ਤੱਕ ਦਾ ਰਸਤਾ ਵਿਖਾਇਆ ਵਾ, ਤੇ ਉਹ ਮੇਰੇ ਭੈਣ ਭਰਾਵਾਂ ਦੀ ਦੇਣ ਆ। ਤੇ ਬੜੀ ਖੁਸ਼ੀ ਹੁੰਦੀ ਆ ਜਦੋਂ ਐਮਐਲਏ, ਮੰਤਰੀ, ਕੋਈ ਅਫਸਰ ਇੰਨੀ ਗੱਲ ਕਹਿੰਦਾ ਵਾ ਵੀ ਦਵਿੰਦਰ ਭਲਵਾਨ। ਯਾਰ ਬੜਾ ਮਹਿਸੂਸ ਹੁੰਦਾ ਵਾ। ਸਾਡੇ ਲੋਕ ਇਲਾਕੇ ਨੂੰ ਲੋਕੀ ਕਹਿੰਦੇ ਹੁੰਦੇ ਸੀ, ਯਾਰ ਇੱਥੇ ਇਲਾਕੇ 'ਚ ਇਤਨਾ ਵਾ, ਉਤਨਾ ਵਾ। ਉਹ ਯਾਰ ਇਲਾਕੇ ਦਾ ਫਰਕ ਨਹੀਂ ਹੁੰਦਾ, ਤੁਹਾਡੀ ਸੋਚ ਦਾ ਫਰਕ ਆ। ਸਿਰਫ ਸਾਨੂੰ ਸੋਚ ਵਧਾਉਣ ਦੀ ਲੋੜ ਆ, ਕਿਉਂਕਿ ਮੋਦੀ ਸਾਹਿਬ ਦੀ ਰੀਸ ਕਰੋ, ਜੋ ਉਹਨਾਂ ਨੇ ਬੋਲਿਆ ਵਾ ਉਹ ਕੀਤਾ ਵਾ। ਮੈਂ ਆਪਣੀ ਵਾਰਡ 'ਚ ਵੇਖੋ ਕਿੰਨੇ ਸਿਲੰਡਰ ਵੰਡੇ ਆ, ਕਿੰਨੇ ਭੈਣ ਭਰਾਵਾਂ ਦੇ 5 ਲੱਖ ਦੇ ਕਾਰਡ ਬਣਾਏ ਨੇ, ਜਿਨ੍ਹਾਂ ਨੇ ਇਲਾਜ ਕਰਾਏ ਨੇ। ਕਿਉਂਕਿ ਮੋਦੀ ਸਾਹਿਬ ਇੱਕ ਗੱਲ ਨੂੰ ਲੈ ਕੇ ਚੱਲਦੇ ਨੇ, ਵੀ ਜਿੱਥੇ ਵਿਸ਼ਵਾਸ ਆ, ਜਿੰਨੀਆਂ ਵੀ ਗੱਲਾਂ ਮੈਂ ਬੋਲੀਆਂ ਵਾ, ਤੁਸੀਂ ਇਹਨੂੰ ਕੰਪੈਰੀਜ਼ਨ ਕਰੋ ਕਿ ਕੰਮ ਹੋਇਆ ਕਿ ਨਹੀਂ ਹੋਇਆ। ਜੇ ਮੈਂ ਆਪਣੀ ਵਾਰਡ 'ਚ ਕਰ ਸਕਦਾ ਵਾਂ ਤੇ ਹਰ ਵਾਰਡ 'ਚ ਕਰਵਾ ਸਕਦੇ ਹਾਂ। ਸੋ ਬਿੱਟੂ ਭਾਈ ਦਾ ਸਾਥ ਦਿਓ, ਆਪਾਂ ਹਰ ਵਾਰਡ 'ਚ ਹੀ ਇਸ ਤਰ੍ਹਾਂ ਕਰਾਂਗੇ। ਮੇਰੇ ਵਾਸਤੇ ਸਾਰਾ ਅੰਮ੍ਰਿਤਸਰ ਹੀ ਇਸ ਤਰ੍ਹਾਂ ਦਾ ਵਾ, ਆਪਣੀ ਵਾਰਡ ਵਰਗਾ, ਕਿਉਂਕਿ ਹੁੰਮ ਹੁਮਾ ਕੇ ਬੀਜੇਪੀ ਨੂੰ ਜਿਤਾਓ, ਅਸੀਂ ਮੇਅਰ ਬਣਾਈਏ, ਜਿਹੜੀਆਂ ਤਰੁੱਟੀਆਂ ਰਹਿ
ਮੈਂ ਰਕੇਸ਼ ਲੱਕੀ, ਸਾਬਕਾ ਜ਼ਿਲ੍ਹਾ ਸਕੱਤਰ ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ। ਸ਼੍ਰੀ ਅਨਿਲ ਕੁਮਾਰ ਜੀ ਬਿੱਟੂ ਵਸੀਕਾ, ਜਿਨ੍ਹਾਂ ਦੀ ਚੋਣ ਮੁਹਿੰਮ ਦੀ ਡੋਰ ਰਾਮਨਗਰ ਕਲੋਨੀ ਆਦਰਸ਼ ਨਗਰ ਦੇ ਸਾਡੇ ਕੌਂਸਲਰ ਦਵਿੰਦਰ ਪਹਿਲਵਾਨ ਜੀ ਨੇ ਸੰਭਾਲੀ ਆ। ਬੜਾ ਭਰਵਾਂ ਹੁੰਗਾਰਾ ਇੱਧਰਲੇ ਇਲਾਕੇ 'ਚੋਂ ਸਾਨੂੰ ਮਿਲ ਰਿਹਾ। ਸਾਨੂੰ ਪੂਰਾ ਵਿਸ਼ਵਾਸ ਆ ਕਿ ਦਵਿੰਦਰ ਪਹਿਲਵਾਨ ਜੀ ਨੂੰ ਜਿਸ ਤਰ੍ਹਾਂ ਸੰਗਤਾਂ ਨੇ, ਲੋਕਾਂ ਨੇ, ਵੋਟਰਾਂ ਨੇ ਪਹਿਲਾਂ ਜਿਤਾਇਆ ਸੀ, ਇਹ ਇਹਨਾਂ ਨੇ ਸਾਰੀ ਵਾਰਡ ਨੂੰ ਆਪਣਾ ਪਰਿਵਾਰ ਸਮਝ ਕੇ ਲੋਕਾਂ ਦੇ ਵਿਕਾਸ ਕਰਵਾਏ ਆ ਔਰ ਬਹੁਤ ਪਿਆਰ ਬਣਾਇਆ ਇਹਨਾਂ ਨੇ ਮੁਹੱਲੇ ਦੇ ਵਿੱਚ, ਇਲਾਕੇ ਵਿੱਚ। ਇਹਨਾਂ ਦੇ ਮੂੰਹ ਨੂੰ ਸਾਨੂੰ ਪੂਰੀਆਂ ਵੋਟਾਂ ਪੈਣਗੀਆਂ ਔਰ ਬਿੱਟੂ ਭਾਜੀ ਇੱਥੋਂ ਜਿੱਤ ਪ੍ਰਾਪਤ ਕਰਨਗੇ। ਮੈਂ ਲੋਕਾਂ ਨੂੰ ਇੱਕ ਅਪੀਲ ਕਰਨਾ ਚਾਹੂੰਗਾ ਵਾਰਡ ਦਿਆਂ ਨੂੰ ਕਿ ਆਪਣੇ ਘਰ ਵਿੱਚ ਝਾੜੂ ਆਉਂਦਾ ਸਫਾਈ ਵਾਸਤੇ, ਤੇ ਉਹ ਘਰ ਝਾੜੂ ਜਦੋਂ ਖਿਲਰਨ ਲੱਗ ਜੇ ਨਾ, ਉਹਦੇ ਤੀਲੇ ਤੀਲੇ ਖਿਲਰਨ ਲੱਗਣ, ਗੰਦ ਪਾਉਣ ਲੱਗ ਜੇ ਉਹ ਝਾੜੂ, ਤੇ ਆਪਾਂ ਉਹਨੂੰ ਕੱਢ ਕੇ ਤੇ ਬਾਹਰ ਸੁੱਟ ਦਿੰਦੇ ਹਾਂ। ਤੇ ਮੈਂ ਸੰਗਤਾਂ ਨੂੰ ਇਹ ਬੇਨਤੀ ਕਰੂੰਗਾ, ਵੋਟਰਾਂ ਨੂੰ, ਕਿ ਜਿਹੜਾ ਝਾੜੂ ਸਫਾਈ ਕਰਨ ਵਾਸਤੇ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਨੇ ਨਾਅਰਾ ਦੇ ਕੇ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾਈ ਸੀ, ਉਸ ਝਾੜੂ ਨੇ ਹੁਣ ਇੱਥੇ ਗੰਦ ਪਾਣਾ, ਖਿਲਾਰਾ ਪਾਣਾ ਸ਼ੁਰੂ ਕਰ ਦਿੱਤਾ ਕਿ ਜੋ ਵਾਅਦਾ ਕਰਦੇ ਆ ਉਹ ਸੰਗਤਾਂ ਦੇ ਨਾਲ, ਲੋਕਾਂ ਦੇ ਨਾਲ, ਉਹ ਪੂਰਾ ਨਹੀਂ ਕੀਤਾ ਜਾਂਦਾ। ਸਾਡੀਆਂ ਭੈਣਾਂ ਨੂੰ ਵਾਅਦਾ ਕੀਤਾ, 1-1 ਹਜ਼ਾਰ ਰੁਪਏ ਦਾ ਲਾਲਚ ਦਿੱਤਾ ਤੇ ਅੱਜ ਤੱਕ ਉਹ ਵਾਅਦਾ ਨਹੀਂ ਪੂਰਾ ਕੀਤਾ। ਐਨਓਸੀਆਂ ਦੀ ਗੱਲ ਸੀ ਤੇ ਉਹਦੇ ਵਿੱਚ ਲਟਕਾ ਲਟਕਾ ਕੇ, ਲਟਕਾ ਲਟਕਾ ਕੇ ਅੱਜ ਵੀ ਲੋਕਾਂ ਨੂੰ ਬੇਵਕੂਫ ਬਣਾਉਣ ਵਾਲਾ ਕੰਮ ਕਰਕੇ, ਅਧੂਰੇ ਫੈਸਲੇ ਕਰਕੇ ਉਹ ਇੱਥੇ ਛੱਡਦੇ ਆ। ਤੇ ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਜਿਹੜਾ ਇਹ ਸਰਕਾਰ ਦਾ ਝਾੜੂ ਆ, ਇਹਦਾ ਵੀ ਤੀਲਾ ਤੀਲਾ ਖਿਲਾਰ ਕੇ ਐਤਕੀ, ਕਿਉਂਕਿ ਝਾੜੂ ਨੇ ਗੰਦ ਪਾਣਾ ਸ਼ੁਰੂ ਕੀਤਾ, ਇਸ ਝਾੜੂ ਨੂੰ ਕੱਢ ਕੇ ਬਾਹਰ ਸੁੱਟੋ ਤੇ ਕਮਲ ਦਾ ਫੁੱਲ ਆ ਜਿਹੜਾ ਉਹਨੂੰ ਵਾਰਡਾਂ ਦੇ ਵਿੱਚ ਖਿੰਡਾਓ, ਤਾਂ ਕਿ ਭਾਰਤੀ ਜਨਤਾ ਪਾਰਟੀ ਜੋ ਸਾਰੇ ਹਿੰਦੁਸਤਾਨ ਦੇ ਵਿੱਚ ਸਬਕਾ ਸਾਥ ਸਬਕਾ ਵਿਕਾਸ ਲੈ ਕੇ ਨਾਅਰਾ ਚੱਲਦੀ ਹੈ, ਉਹ ਵਾਰਡਾਂ ਦੇ ਵਿੱਚ ਵੀ ਉਸੇ ਤਰੀਕੇ ਦੇ ਨਾਲ ਕੰਮ ਕੀਤਾ ਜਾਏਗਾ। ਸਾਡੇ ਅਨਿਲ ਬਿੱਟੂ ਜੀ ਮਤਲਬ ਬਹੁਤ ਮਿਲਣਸਾਰ, ਨੇਕ ਦਿਲ ਇਨਸਾਨ ਨੇ, ਵਾਰਡ ਨੂੰ ਚਾਰ ਚੰਦ ਲਗਾਉਣਗੇ। ਪਹਿਲਾਂ ਜਿਹੜੇ ਵੀ ਇੱਥੇ ਕੌਂਸਲਰ ਰਹੇ ਆ, ਲੋਕਾਂ ਨੇ ਉਹਨਾਂ ਨੂੰ ਦੇਖਿਆ ਹੀ ਆ। ਇੰਦਰਪੁਰੀ ਵਰਗਾ ਇਲਾਕੇ ਦੇ ਵਿੱਚ ਅਸੀਂ ਗਏ ਆ ਕਿ ਉਹ ਕਦੀ ਇਸ ਪੁਲ ਤੇ, ਕਦੀ ਉਸ ਪੁਲ ਤੇ, ਉਹ ਆਪਣੇ ਲਾਲਚ ਨੂੰ ਪਾਰਟੀਆਂ ਬਦਲਣ ਵਾਲੇ ਲੋਕ ਨੇ। ਤੇ ਬਿੱਟੂ ਭਾਜੀ ਜਿਹੜੇ ਆ ਸਮਾਜ ਸੇਵਕ, ਇਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ ਔਰ ਵਾਰਡ ਦੇ ਵਿੱਚ ਖੁਸ਼ਹਾਲੀ ਪੂਰੀ ਆਏਗੀ। ਬਹੁਤ ਬਹੁਤ।